ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਰਮਨਦੀਪ ਕੌਰ ਐਮਪੀ ਦੁਆਰਾ ਲਿਖਿਆ ਗਿਆ ਨਾਵਲ ਕਿਸਮਤ ਦੀ ਖੇਡ ਦਾ ਭਾਗ 32ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਉਹ ਪੁਲਿਸ ਥਾਣੇ ਪਹੁੰਚ ਕੇ ਪੁਲਿਸ ਨੂੰ ਕਹਿੰਦੀ ਵੀ ਮੇਰੀ ਸੱਸ ਨੇ ਮੈਨੂੰ ਕੁੱਟ ਕੇ ਘਰੋਂ ਬਾਹਰ ਕੱਢਤਾ, ਪੁਲਿਸ ਉਹਨੂੰ ਛੱਡ ਕੇ ਗਈ ਆ ਘਰ ਤੇ ਹਿਟਲਰ ਮਾਸੀ ਨੂੰ ਪੁਲਿਸ ਥਾਣੇ ਲੈ ਗਏ। ਲਵਪ੍ਰੀਤ ਨੇ ਦੱਸਿਆ। ਹਾਏ ਰੱਬਾ, ਫਿਰ ਹੁਣ? ਕੀਰਤੀ ਨੇ ਅਜੇ ਇੰਨਾ ਕੁ ਹੀ ਪੁੱਛਿਆ ਸੀ ਕਿ ਲਵਪ੍ਰੀਤ ਨੇ ਫੋਨ ਕੱਟ ਦਿੱਤਾ ਅਤੇ ਕੀਰਤੀ ਕਾਫੀ ਦੇਰ ਤੱਕ ਉਸ ਦੇ ਦੁਬਾਰਾ ਫੋਨ ਕਰਨ ਦੀ ਉਡੀਕ ਕਰਦੀ ਰਹੀ, ਪਰ ਕਾਫੀ ਦੇਰ ਤੱਕ ਫੋਨ ਨਾ ਆਇਆ ਤਾਂ ਉਹ ਵੀ ਆਪਣੇ ਕੰਮ ਕਰਨ ਵਿੱਚ ਰੁੱਝ ਗਈ। ਸ਼ਾਮ ਨੂੰ 5:30 ਵਜੇ ਤੋਂ ਬਾਅਦ ਲਵਪ੍ਰੀਤ ਨੇ ਕੀਰਤੀ ਨੂੰ ਮੈਸੇਜ ਕੀਤਾ। ਲਵਪ੍ਰੀਤ: ਹਾਂਜੀ ਭਾਬੀ, ਹੁਣ ਦੱਸੋ ਕੀ ਪੁੱਛਦੇ ਸੀ ਤੁਸੀਂ? ਉਦੋਂ ਜੈਜ਼ ਦਾ ਫੋਨ ਆ ਗਿਆ ਸੀ ਤੇ ਮੈਨੂੰ ਉਹਦੇ ਨਾਲ ਗੱਲ ਕਰਦੇ ਕਰਦੇ ਨੂੰ ਘਰ ਵੀ ਜਾਣਾ ਪੈ ਗਿਆ ਸੀ, ਤਾਂ ਕਰਕੇ ਫੋਨ ਕੱਟਤਾ ਸੀ ਮੈਂ ਤੇ ਦੁਬਾਰਾ ਮੇਰਾ ਹੁਣ ਟਾਈਮ ਲੱਗਿਆ ਏ ਭਾਬੀ। ਕੀਰਤੀ: ਕੀ ਕਹਿੰਦਾ ਸੀ ਜੈਸ? ਨਾਲੇ ਉਹ ਤਾਂ ਅੰਗਰੇਜ਼ੀ ਬੋਲਦਾ ਹੋਣਾ ਏ, ਤੈਨੂੰ ਸਮਝ ਲੱਗ ਜਾਂਦੀ ਆ ਉਹਦੀ ਇੰਨੀ ਹਾਈ ਫਾਈ ਅੰਗਰੇਜ਼ੀ? ਲਵਪ੍ਰੀਤ: ਨਹੀਂ ਭਾਬੀ, ਉਹ ਪੰਜਾਬੀ ਵੀ ਬੋਲ ਲੈਂਦਾ ਏ ਟੁੱਟੀ ਭੱਜੀ ਜਿਹੀ, ਬਾਕੀ ਮਿਕਸ ਜਿਹਾ ਵੀ ਬੋਲਦਾ ਏ ਕਈ ਵਾਰ, ਫਿਰ ਮੈਂ ਸਮਝ ਲੈਣਾ ਏ। ਕੀਰਤੀ: ਅੱਛਾ, ਕੀ ਕਹਿੰਦਾ ਸੀ ਉਹ ਤੈਨੂੰ? ਲਵਪ੍ਰੀਤ: ਭਾਬੀ ਉਹਨੇ ਕੀ ਕਹਿਣਾ ਏ, ਕਹਿੰਦਾ ਮੇਰੀ ਮੰਮੀ ਦੀ ਜ਼ਮਾਨਤ ਕਰਾ ਕੇ ਲੈ ਆਵੋ। ਕੀਰਤੀ: ਅੱਛਾ, ਫਿਰ ਕੀ ਕਹਿੰਦੇ ਮੰਮੀ ਜੀ? ਤੂੰ ਦੱਸਿਆ ਤਾਂ ਹੋਣਾ ਏ ਉਹਨਾਂ ਨੂੰ ਕਿ ਨਹੀਂ? ਲਵਪ੍ਰੀਤ: ਮਾਸੀ ਜੀ ਕਹਿੰਦੇ, ਉਹ ਆਪ ਕਹੇ ਮੈਨੂੰ ਪਹਿਲਾਂ, ਕਹਿੰਦੇ ਜਿੰਨਾ ਚਿਰ ਆਪ ਨਹੀਂ ਕਹਿੰਦੀ ਮੈਂ ਨਹੀਂ ਕਰਦੀ ਕੋਈ ਵੀ ਹੈਲਪ, ਨਾ ਸੁਣਾ ਉਹਦੇ ਮੁੰਡੇ ਦੀ ਕੋਈ ਗੱਲ। ਭਾਬੀ ਸਮਝ ਨਹੀਂ ਲੱਗਦੀ ਕੀ ਕਰੀਏ। ਕੀਰਤੀ: ਦਿਮਾਗ ਜਿਹਾ ਖਰਾਬ ਹੋਇਆ ਪਿਆ ਏ ਹਨਾ? ਲਵਪ੍ਰੀਤ: ਹਾਂਜੀ ਭਾਬੀ, ਚਲੋ ਮੈਂ ਬਿਜ਼ੀ ਹਾਂ, ਫਿਰ ਕਰਦਾ ਵਿਹਲਾ ਹੋ ਕੇ ਗੱਲ। 29 ਅਗਸਤ ਸ਼ਾਮ ਨੂੰ ਲਵਪ੍ਰੀਤ ਨੇ ਕੀਰਤੀ ਨੂੰ ਮੈਸੇਜ ਕੀਤਾ ਕੁਝ ਰਸਮੀ ਗੱਲਾਂ ਕਰਨ ਤੋਂ ਬਾਅਦ। ਲਵਪ੍ਰੀਤ: ਭਾਬੀ ਕਦੇ ਕਦੇ ਮੈਂ ਤੁਹਾਡੇ ਦੋਵਾਂ ਬਾਰੇ ਇਕੱਲਾ ਬੈਠਾ ਸੋਚਦਾ ਹੁੰਦਾ ਏ ਤੇ ਮੈਨੂੰ ਬਹੁਤ ਤਰਸ ਜਿਹਾ ਆਉਂਦਾ ਏ ਅੰਮ੍ਰਿਤ 'ਤੇ ਕਿ ਵਿਚਾਰਾ ਕਿੰਨਾ ਤੜਫਦਾ ਰਿਹਾ ਸੀ ਤੁਹਾਡੀ ਇੱਕ ਹਾਂ ਪਿੱਛੇ, ਉਹਨੇ ਕਿੰਨਾ ਚਿਰ ਤੁਹਾਡੀ ਹਾਂ ਦੀ ਉਡੀਕ ਕੀਤੀ ਆ, ਤੁਸੀਂ ਉਹਨੂੰ ਐਵੇਂ ਤੜਫਾਉਂਦੇ ਰਹਿੰਦੇ ਸੀ। ਕੀਰਤੀ: ਮੈਂ ਤਾਂ ਆਪਣੇ ਹਾਲਾਤਾਂ ਕਰਕੇ ਨਹੀਂ ਸੀ ਹਾਂ ਕਰਦੀ ਉਹਨਾਂ ਨੂੰ, ਬਾਕੀ ਮੈਂ ਤੜਫਾਇਆ ਤੜਫੋਇਆ ਕੋਈ ਨਹੀਂ, ਨਾਲੇ ਜਿਹੜਾ ਹੁਣ ਮੈਂ ਤੜਫਦੀ ਹਾਂ ਉਹਦਾ ਹਿਸਾਬ ਕੌਣ ਕਰੂ? ਲਵਪ੍ਰੀਤ: ਕੋਈ ਨਹੀਂ, ਰੁਕ ਜਾਓ, ਥੋੜ੍ਹੇ ਦਿਨ ਦੇ ਦਿੰਦੇ ਹਾਂ, ਇੰਤਜ਼ਾਮ ਹੋ ਗਿਆ ਏ, ਬਣ ਜਾਣੀ ਆ ਗੱਲ ਬਸ। ਕੀਰਤੀ: ਕੀ ਕੀ ਕਰ ਲਿਆ ਤੂੰ ਇੰਤਜ਼ਾਮ? ਕਿਹੜੀ ਗੱਲ ਦੇ ਬਣਨ ਦੀ ਗੱਲ ਕਰਦਾ ਏ ਤੂੰ? ਲਵਪ੍ਰੀਤ: ਅੰਮ੍ਰਿਤ ਦੇ ਦੇਣਾ ਤੁਹਾਨੂੰ ਬਸ ਹੁਣ। ਕੀਰਤੀ: ਨਾ ਪੁੱਤ, ਕੁਝ ਵੀ ਗਲਤ ਨਹੀਂ ਕਰਨਾ ਆਪਾਂ, ਜੇ ਆਪਾਂ ਵੀ ਇੱਦਾਂ ਦਾ ਕੁਝ ਕਰਾਂਗੇ ਤਾਂ ਉਹਨਾਂ 'ਚ ਤੇ ਆਪਣੇ 'ਚ ਕੀ ਫਰਕ ਰਹਿ ਜਾਊਗਾ? ਲਵਪ੍ਰੀਤ: ਪਰ ਭਾਬੀ ਜੋ ਆਪਣੇ ਨਾਲ ਗਲਤ ਹੋਇਆ ਉਹ? ਕੀਰਤੀ: ਕੋਈ ਨਾ, ਰੱਬ ਦੇਖਦਾ ਏ, ਇੱਦਾਂ ਨਹੀਂ ਕੁਝ ਵੀ ਕਰਨਾ। ਅੱਛਾ ਆਪਾਂ।
ਲਵਪ੍ਰੀਤ, ਭਾਬੀ ਹੁਣ ਹੋਰ ਨਹੀਂ ਬਸ, ਸਬਰ ਦਾ ਬੰਨ੍ਹ ਟੁੱਟ ਗਿਆ ਹੁਣ। ਤੁਹਾਨੂੰ ਪਤਾ ਨਹੀਂ ਕੀ ਕੀ ਕੀਤਾ ਏ ਅੱਜ ਉਹਨਾਂ ਨੇ। ਕੀਰਤੀ, ਕੀ ਕੀਤਾ ਏ ਦੱਸ ਮੈਨੂੰ? ਲਵਪ੍ਰੀਤ, ਭਾਬੀ ਮਾਸੀ ਜੀ ਨੂੰ ਧੱਕਾ ਦੇ ਕੇ ਕੰਧ 'ਚ ਮਾਰਿਆ ਹਿਟਲਰ ਮਾਸੀ ਨੇ ਅੱਜ। ਉਹਨਾਂ ਦਾ ਕੰਧ 'ਚ ਸਿਰ ਵੱਜਿਆ ਗਿਆ। ਕੀਰਤੀ, ਹਾਏ ਓਏ ਰੱਬਾ, ਕਿਉਂ ਨਹੀਂ ਸਮਝਦੇ ਉਹ ਮੇਰੀ ਮਾਂ ਨੂੰ? ਮਾਰ ਦੇਣਗੇ ਉਹ ਲਵੀ। ਤੂੰ ਕਿਉਂ ਜਾਣ ਦਿੱਤਾ ਸੀ ਮੰਮੀ ਜੀ ਨੂੰ? ਲਵਪ੍ਰੀਤ, ਨਹੀਂ ਭਾਬੀ, ਮੈਂ ਅੰਮ੍ਰਿਤ ਨੂੰ ਲੈ ਕੇ ਆਇਆ ਸੀ ਮਾਸੀ ਜੀ ਨੂੰ ਮਿਲਾਉਣ ਨੂੰ। ਜਦੋਂ ਉਹ ਮਾਸੀ ਜੀ ਦੇ ਬਿਲਕੁਲ ਕੋਲ ਆਇਆ ਤਾਂ ਪਿੱਛੋਂ ਆ ਕੇ ਹਿਟਲਰ ਮਾਸੀ ਨੇ ਬਾਹੋਂ ਫੜ ਕੇ ਖਿੱਚ ਲਿਆ ਉਹਨੂੰ ਤੇ ਮਾਸੀ ਜੀ ਨੂੰ ਧੱਕਾ ਦੇ ਕੇ ਕੰਧ 'ਚ ਮਾਰਿਆ। ਹਿਟਲਰ ਮਾਸੀ ਕਹਿੰਦੇ, ਇਸੇ ਕਰਕੇ ਕਰਦੇ ਹੋ ਇਹ ਸਭ ਕੁਝ? ਮਾਸੀ ਜੀ ਰੋਂਦੇ ਰਹੇ, ਕਹਿੰਦੇ ਇੱਕ ਵਾਰ ਗਲ ਨਾਲ ਲਾ ਲੈਣ ਦੇ ਮੇਰੇ ਪੁੱਤ ਨੂੰ, ਮੈਨੂੰ ਸਬਰ ਆ ਜਾਊ, ਧੱਕਾ ਚਾਹੇ ਮੈਨੂੰ ਇੱਕ ਹੋਰ ਦੇ ਦੇ। ਪਰ ਹਿਟਲਰ ਮਾਸੀ ਨੇ ਇੱਕ ਨਹੀਂ ਸੁਣੀ ਤੇ ਬਹੁਤ ਬੋਲੇ ਮਾਸੀ ਜੀ ਨੂੰ। ਕੀਰਤੀ, ਕਿ ਅਸੀਂ ਕੀ ਕੀਤਾ ਏ? ਇਹਨਾਂ ਨੇ ਇੰਨਾ ਕੁਝ ਕੀਤਾ, ਅਸੀਂ ਫਿਰ ਵੀ ਚੁੱਪ ਹਾਂ। ਹੁਣ ਨਹੀਂ ਜਾਣ ਦੇਣੇ ਮੰਮੀ ਜੀ ਉਹਨਾਂ ਵੱਲ, ਨਹੀਂ ਤਾਂ ਮੈਂ ਆ ਜਾਣਾ ਏ ਫਿਰ ਮੰਮੀ ਜੀ ਕੋਲ। ਲਵਪ੍ਰੀਤ, ਭਾਬੀ ਮਾਸੀ ਜੀ ਦੇ ਸਿਰ ਦਾ ਜਿੱਥੇ ਆਪਰੇਸ਼ਨ ਹੋਇਆ ਹੋਇਆ ਸੀ ਉੱਥੇ ਟਾਂਕੇ ਖੁੱਲ੍ਹ ਗਏ ਸੀ, ਫਿਰ ਜਲਦੀ ਜਲਦੀ ਲੈ ਕੇ ਗਿਆ ਮੈਂ, ਪੱਟੀ ਕਰਵਾ ਕੇ ਲਿਆਇਆ। ਕੀਰਤੀ, ਧਿਆਨ ਰੱਖਿਓ ਪਲੀਜ਼ ਲਵੀ। ਲਵਪ੍ਰੀਤ, ਹਾਂਜੀ ਭਾਬੀ, ਹੈਗੀ ਚਾਹਤ ਕੋਲ ਉਹਨਾਂ ਦੇ। ਕੀਰਤੀ, ਅੱਛਾ ਲਵੀ ਇਹ ਨਹੀਂ ਸੀ ਕੁਛ ਬੋਲੇ ਮਾਸੀ ਜੀ ਸਾਹਮਣੇ ਜਦੋਂ ਉਹਨਾਂ ਨੇ ਮੰਮੀ ਜੀ ਨੂੰ ਧੱਕਾ ਦਿੱਤਾ ਸੀ? ਲਵਪ੍ਰੀਤ, ਰੋਂਦਾ ਸੀ, ਕਹਿੰਦਾ ਮੈਂ ਤਾਂ ਵੱਡੀ ਆਂਟੀ ਕੋਲ ਜਾਣਾ ਏ। ਹੱਥ ਛੁਡਾ ਛੁਡਾ ਕੇ ਭੱਜਦਾ ਸੀ ਹਿਟਲਰ ਮਾਸੀ ਦਾ ਮਾਸੀ ਜੀ ਵੱਲ ਨੂੰ। ਕੀਰਤੀ, ਫਿਰ ਵੀ ਨਹੀਂ ਮਾਸੀ ਜੀ ਨੇ ਤਰਸ ਕੀਤਾ, ਪੱਥਰ ਹੀ ਨੇ ਉਹ ਤਾਂ। ਲਵਪ੍ਰੀਤ, ਹੋਰ ਕੀ ਭਾਬੀ, ਮਾਸੀ ਜੀ ਹੁਣ ਵਾਰ-ਵਾਰ ਅੰਮ੍ਰਿਤ ਦਾ ਨਾਮ ਲੈ ਲੈ ਕੇ ਆਵਾਜ਼ਾਂ ਮਾਰਦੇ ਨੇ। ਕੀਰਤੀ, ਉਹਨਾਂ ਨੂੰ ਕਹਿ ਵੀ ਪਹਿਲਾਂ ਠੀਕ ਹੋ ਜਾਓ, ਫਿਰ ਮਿਲਾ ਦੇਵਾਂਗੇ ਅੰਮ੍ਰਿਤ ਨਾਲ ਉਹਨਾਂ ਨੂੰ। ਲਵਪ੍ਰੀਤ, ਹਾਂਜੀ ਭਾਬੀ, ਚਾਹਤ ਨੂੰ ਵੀ ਬਹੁਤ ਗਲਤ ਬੋਲਿਆ ਹਿਟਲਰ ਮਾਸੀ ਨੇ। ਕਹਿੰਦੇ ਜੇ ਲਵੀ ਨਾਲ ਨਹੀਂ ਕੁਛ ਬਣਦਾ ਤੇਰਾ ਤਾਂ ਅੰਮ੍ਰਿਤ ਦੇ ਆ ਜਾ, ਇੱਥੇ ਵੀ ਤਾਂ ਲੈ ਕੇ ਹੀ ਆਉਂਦੇ ਹੋ। ਉਹ ਰੋਣ ਲੱਗ ਪਈ ਬਹੁਤ ਭਾਬੀ। ਨਾਲੇ ਭਾਬੀ ਮੈਨੂੰ ਪਤਾ ਲੱਗਿਆ ਏ ਵੀ ਉਹ ਇੱਕ ਇੰਜੈਕਸ਼ਨ ਵੀ ਲਾਉਂਦੇ ਨੇ ਅੰਮ੍ਰਿਤ ਦੇ। ਮੈਂ ਪਤਾ ਕਰਵਾ ਲਿਆ, ਫਿਰ ਦੱਸੂੰਗਾ ਵੀ ਕਾਹਦਾ ਏ ਉਹ। ਕੀਰਤੀ, ਹਾਏ ਰੱਬਾ, ਹੁਣ ਇੱਦਾਂ ਦੀਆਂ ਗੱਲਾਂ ਵੀ ਬੋਲਣ ਲੱਗ ਪਏ ਹੋ। ਹੱਦ ਆ ਉਹਨਾਂ ਦੀ ਵੀ। ਉਹਨਾਂ ਨੂੰ ਇੱਕ ਵਾਰ ਬਿਠਾ ਕੇ ਪੁੱਛ ਲਓ ਵੀ ਉਹਨਾਂ ਨੂੰ ਚਾਹੀਦਾ ਕੀ ਆ, ਕਿਉਂ ਲਹੂ ਪੀਣ ਲੱਗੇ ਹੋਏ ਨੇ। ਹੁਣ ਤਾਂ ਚਾਹਤ ਦੇ ਪਿੱਛੇ ਵੀ ਪੈ ਗਏ। ਨਾਲੇ ਜੇ ਇੰਨਾ ਹੀ ਪਿਆਰ ਆ ਇਹਨਾਂ ਨੂੰ ਅੰਮ੍ਰਿਤ ਨਾਲ ਤਾਂ ਉਹਨਾਂ ਨੂੰ ਇੰਜੈਕਸ਼ਨ ਕਿਉਂ ਲਾਉਂਦੇ ਨੇ? ਲਵਪ੍ਰੀਤ, ਭਾਬੀ ਕੁਝ ਗੱਲਾਂ ਤਾਂ ਇੱਦਾਂ ਦੀਆਂ ਵੀ ਬੋਲਦੀ ਸੀ ਚਾਹਤ ਨੂੰ ਵੀ, ਮੈਂ ਤੁਹਾਨੂੰ ਨਹੀਂ ਦੱਸ ਸਕਦਾ, ਉਹਨੂੰ ਪੁੱਛ ਲਿਓ, ਉਹ ਦੱਸ ਦੂਗੀ ਤੁਹਾਨੂੰ ਆਪੇ। ਕੀਰਤੀ, ਹਾਏ ਰੱਬਾ, ਇੱਦਾਂ ਦੀਆਂ ਗੱਲਾਂ ਵੀ ਬੋਲਦੀ ਸੀ, ਕਿਤੇ ਪਾਗਲ ਤਾਂ ਨਹੀਂ ਹੋ ਗਏ ਉਹ? ਮਾਮਾ ਜੀ ਨੂੰ ਦੱਸਿਆ ਤੂੰ? ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਏ ਕਿ ਉਹਨਾਂ ਦੀ ਭੈਣ ਕੀ ਕੀ ਕਰਦੀ ਆ।
ਲਵਪ੍ਰੀਤ, ਦੱਸਿਆ ਈ ਮੈਂ ਭਾਬੀ, ਕਹਿੰਦੇ ਮੈਂ ਆਊਂਗਾ ਸਵੇਰੇ, ਨਾਲੇ ਮਾਸੀ ਜੀ ਨੂੰ ਸਵੇਰੇ ਹਸਪਤਾਲ ਲੈ ਕੇ ਜਾਊਂਗਾ, ਸਿਰ ਦੀ ਸਕੈਨ ਕਰਾ ਲੈਂਦੇ ਹਾਂ। ਨਾਲੇ ਭਾਬੀ ਇਹਨਾਂ ਨੂੰ ਵੀ ਐਂ ਆ ਵੀ ਇਲਾਜ ਕਿੱਥੋਂ ਕਰਵਾਉਣਗੇ, ਅਸੀਂ ਤਾਂ ਸਾਰਾ ਕੁਝ ਖੋਹ ਲਿਆ। ਮੈਂ ਦਿਖਾਊਂਗਾ ਇਹਨਾਂ ਨੂੰ ਵੀ ਲਵੀ ਮਰਿਆ ਨਹੀਂ ਅਜੇ, ਆਪਣੀ ਮਾਂ ਦਾ ਇਲਾਜ ਕਰਾ ਸਕਦਾ ਏ ਉਹ। ਕੀਰਤੀ, ਮਾਮਾ ਜੀ ਦਾ ਵੀ ਧਿਆਨ ਰੱਖਿਓ, ਇਹਨਾਂ ਦਾ ਕੀ ਪਤਾ ਵੀ ਕੀ ਕਰਦੇ ਨੇ ਉਹਨਾਂ ਨੂੰ ਵੀ। ਨਾਲੇ ਮੈਨੂੰ ਤੇਰੇ 'ਤੇ ਪੂਰਾ ਯਕੀਨ ਆ ਨਾ। ਲਵੀ, ਮੈਂ ਤੇਰੀ ਬੇਸ਼ੱਕ ਪੈਸੇ ਪੱਖੋਂ ਕੋਈ ਹੈਲਪ ਨਹੀਂ ਕਰ ਸਕਦੀ, ਪਰ ਫਿਰ ਵੀ ਮੈਂ ਤੇਰੇ ਨਾਲ ਹਾਂ। ਕਾਸ਼ ਮੈਂ ਇੰਨੇ ਕੁ ਜੋਗੀ ਹੁੰਦੀ ਕਿ ਆਪਣੀ ਮਾਂ ਨੂੰ ਤਾਂ ਸਾਂਭ ਸਕਦੀ, ਤੁਹਾਡੀ ਸਾਰਿਆਂ ਦੀ ਹੈਲਪ ਹੋ ਜਾਂਦੀ। ਲਵਪ੍ਰੀਤ, ਕੋਈ ਨਾ ਭਾਬੀ, ਲਵੀ ਹੈਗਾ ਏ, ਤੁਸੀਂ ਬੇਫਿਕਰ ਰਹੋ। ਕੀਰਤੀ, ਹਾਂ ਮੈਨੂੰ ਮਾਣ ਆ ਤੇਰੇ 'ਤੇ ਲਵੀ, ਧਿਆਨ ਰੱਖੀ ਆਪਣਾ ਵੀ ਤੇ ਮੰਮੀ ਜੀ ਤੇ ਚਾਹਤ ਦਾ ਵੀ। ਲਵਪ੍ਰੀਤ, ਹਾਂਜੀ ਭਾਬੀ ਤੁਸੀਂ ਫਿਕਰ ਨਹੀਂ ਕਰਨੀ, ਮੈਂ ਚਾਹਤ ਨੂੰ ਕਹਿਤਾ ਸੀ, ਸਾਰਾ ਕੁਝ ਸਮਝਾਤਾ ਸੀ, ਦਵਾਈਆਂ ਵਗੈਰਾ। ਚਲੋ ਤੁਸੀਂ ਹੁਣ ਸੋ ਜਾਓ, ਰੈਸਟ ਕਰ ਲਓ, ਬਾਈ। ਕੀਰਤੀ, ਹਮ ਬਾਈ। 30 ਅਗਸਤ ਦੁਪਹਿਰ 1 ਵਜੇ ਕੀਰਤੀ ਨੇ ਲਵਪ੍ਰੀਤ ਨੂੰ ਮੈਸੇਜ ਕੀਤਾ। ਕੀਰਤੀ, ਲਵੀ ਕਿਵੇਂ ਨੇ ਹੁਣ ਮੰਮੀ ਜੀ? ਨਾਲੇ ਇਹ ਸਕਰੀਨਸ਼ਾਟ ਦੇਖ, 18 ਘੰਟੇ ਪਹਿਲਾਂ ਸਿਮਰਨ ਦੀ ਆਈਡੀ ਆਨਲਾਈਨ ਹੋਈ ਸੀ। ਇਸ ਦਾ ਮਤਲਬ ਕਿ ਜੇ ਉਹ ਅਜੇ ਜੇਲ੍ਹ ਵਿੱਚ ਆ ਤਾਂ ਉਹਦੀ ਆਈਡੀ ਕਿਸੇ ਹੋਰ ਨੇ ਚਲਾਈ ਆ, ਹਨਾ? ਸ਼ਾਇਦ ਉਹਦੀ ਵਾਈਫ ਨੇ। ਲਵਪ੍ਰੀਤ, ਹਾਂਜੀ ਭਾਬੀ, ਉਹਨੇ ਹੀ ਓਪਨ ਕੀਤੀ ਹੋਣੀ ਆ। ਮਾਸੀ ਜੀ ਵੀ ਠੀਕ ਨੇ, ਮੈਂ ਫੋਨ ਕਰੂੰ ਵਿਹਲੇ ਟਾਈਮ। ਮਾਸੀ ਜੀ ਨੂੰ ਹਸਪਤਾਲ ਲੈ ਕੇ ਆਏ ਹੋਏ ਆ ਅਜੇ। ਇੰਨਾ ਕਹਿ ਲਵਪ੍ਰੀਤ ਆਫਲਾਈਨ ਹੋ ਗਿਆ। ਕੀਰਤੀ ਲਵਪ੍ਰੀਤ ਦੇ ਦੁਬਾਰਾ ਮੈਸੇਜ ਜਾਂ ਫੋਨ ਕਰਨ ਦੀ ਉਡੀਕ ਕਰਨ ਲੱਗੀ। ਰਾਤ ਨੂੰ ਚਾਹਤ ਨੇ ਸਾਰੀ ਗੱਲ ਦੱਸੀ, ਜੋ ਜੋ ਵੀ ਉਸਨੂੰ ਹਿਟਲਰ ਮਾਸੀ ਨੇ ਬੋਲਿਆ ਸੀ ਤੇ ਜੋ ਵੀ ਕੁਝ ਹੋਰ ਉਹ ਅੰਮ੍ਰਿਤ ਤੇ ਮੰਮੀ ਜੀ ਨੂੰ ਬੋਲ ਕੇ ਗਏ ਸਨ। 1 ਸਤੰਬਰ 2020 ਨੂੰ ਸ਼ਾਮ ਨੂੰ ਲਵਪ੍ਰੀਤ ਨੇ ਕੀਰਤੀ ਨੂੰ ਮੈਸੇਜ ਕਰਕੇ ਦੱਸਿਆ। ਲਵਪ੍ਰੀਤ, ਭਾਬੀ ਸਤਿ ਸ਼੍ਰੀ ਅਕਾਲ, ਅੱਜ ਅੰਮ੍ਰਿਤ ਆ ਗਿਆ ਸੀ, ਆਪੇ ਇੱਧਰ ਇਕੱਲਾ ਹੀ ਸੀ ਮਾਸੀ ਜੀ ਕੋਲ। ਕੀਰਤੀ, ਹੈਂ ਸੱਚੀ, ਪਰ ਕਿਵੇਂ? ਲਵਪ੍ਰੀਤ, ਹੋਰ ਕੀ ਭਾਬੀ, ਮੈਂ ਤਾਂ ਘਰ ਹੈ ਨਹੀਂ ਸੀ, ਖੇਤ ਗਿਆ ਹੋਇਆ ਸੀ। ਚਾਹਤ ਕਹਿੰਦੀ ਪਿੱਛੇ ਹੀ ਹਿਟਲਰ ਮਾਸੀ ਆ ਗਏ ਤੇ ਵਿਚਾਰੇ ਨੂੰ ਕੁੱਟ ਕੇ ਲੈ ਗਏ। ਕਹਿੰਦੀ ਥੱਪੜ ਮਾਰੀ ਹਿਟਲਰ ਮਾਸੀ ਨੇ ਉਹਦੇ ਬਹੁਤ ਵਿਚਾਰੇ ਦੇ। ਕਹਿੰਦੇ ਫਿਰ ਮਾਸੀ ਜੀ ਨੇ ਰੋਕਿਆ, ਨਾਲੇ ਕਹਿੰਦੇ ਜੇ ਮੈਂ ਆਪਣੀ ਆਈ ਤੇ ਆ ਗਈ ਤਾਂ ਮਿੰਟ ਇੱਕ ਲਾਊਂ ਅੰਮ੍ਰਿਤ ਨੂੰ ਵਾਪਸ ਲਿਆਉਣ ਨੂੰ ਆਪਣੇ ਕੋਲ। ਕੀਰਤੀ, ਉਹ ਇੱਦਾਂ ਕਿਉਂ ਕਰਦੇ ਨੇ? ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਆ ਕੇ ਚਾਹੁੰਦੇ ਕੀ ਨੇ ਉਹ, ਕਿਉਂ ਜਾਨ ਲੈਣੀ ਕੀਤੀ ਹੋਈ ਆ ਉਹਨਾਂ ਨੇ, ਕੁੱਟਦੇ ਪਤਾ ਨਹੀਂ ਕਿਉਂ ਨੇ ਇਹਨਾਂ ਨੂੰ। ਮੰਮੀ ਜੀ ਵੀ ਰੋਏ ਬਹੁਤ ਹੋਣੇ ਨੇ ਬਾਅਦ 'ਚ।
ਲੈ ਲੈਣ, ਪਰ ਮੰਮੀ ਜੀ ਇਹਨਾਂ ਨੂੰ। ਲਵਪ੍ਰੀਤ, ਹਾਂਜੀ ਬਹੁਤ ਰੋਏ ਨੇ ਬਾਅਦ 'ਚ, ਮੈਂ ਤਾਂ ਕਿਹਾ ਸੀ ਵੀ ਲੈ ਲਓ ਉਹਨਾਂ ਨੂੰ। ਕੀਰਤੀ, ਹੋਰ ਕੀ ਲੈ ਲੈਣ, ਫਿਰ ਮੈਨੂੰ ਨਾਲ ਲੈ ਕੇ ਚਲੇ ਜਾਣ ਕਿਤੇ ਹੋਰ, ਮੈਂ ਸੰਭਾਲ ਲਿਆ ਕਰੂੰ ਦੋਵਾਂ ਨੂੰ ਹੀ। ਲਵਪ੍ਰੀਤ, ਪਰ ਭਾਬੀ ਪੰਗਾ ਤਾਂ ਉਹੀ ਰਹਿ ਜਾਣਾ ਏ, ਕੇਸ ਕਰਨਾ ਪੈਣਾ ਏ ਉਹਨੂੰ ਲੈਣ ਲਈ, ਲੰਬਾ ਚੱਲੂ, ਨਾਲੇ ਖਰਚਾ ਕਿੱਥੋਂ ਕਰਾਂਗੇ ਆਪਾਂ? ਕੀਰਤੀ, ਕੋਈ ਨਹੀਂ, ਜੇ ਰੱਬ ਨੇ ਚਾਹਿਆ ਤਾਂ ਮਿਲ ਹੀ ਜਾਣਗੇ। ਲਵੀ ਦਿਮਾਗ ਸਵੇਰ ਦਾ ਹੀ ਸੁੰਨ ਜਿਹਾ ਹੋਇਆ ਪਿਆ ਸੀ, ਬਿਨਾਂ ਹੀ ਕਿਸੇ ਗੱਲੋਂ ਰੋਣਾ ਵੀ ਆਈ ਜਾਂਦਾ ਸੀ, ਸ਼ਾਇਦ ਇਹੀ ਫੀਲ ਹੁੰਦਾ ਸੀ ਫਿਰ ਮੈਨੂੰ। ਲਵਪ੍ਰੀਤ, ਹਾਂਜੀ, ਨਾਲੇ ਭਾਬੀ ਅੰਮ੍ਰਿਤ ਦੇ ਮੂੰਹ 'ਤੇ ਨਿਸ਼ਾਨ ਪਏ ਹੋਏ ਨੇ। ਕੀਰਤੀ, ਥੱਪੜ 'ਤੇ? ਲਵਪ੍ਰੀਤ, ਹਾਂਜੀ। ਕੀਰਤੀ ਰੋਂਦੇ ਹੋਏ, ਹਾਏ ਓਏ ਰੱਬਾ, ਰੋਏ ਵੀ ਹੋਣਗੇ ਫਿਰ? ਲਵਪ੍ਰੀਤ, ਹਾਂਜੀ ਲੱਗਦਾ ਏ। ਕੀਰਤੀ, ਲਵੀ ਮੈਂ ਤਾਂ ਇਹੀ ਕਹਿੰਦੀ ਹਾਂ ਰੱਬ ਨੂੰ ਵੀ ਇਹ ਠੀਕ ਹੋ ਜਾਣ, ਫਿਰ ਤਾਂ ਆਪੇ ਸਭ ਦੇਖ ਲਵਾਂਗੇ, ਲੋੜ ਵੀ ਨਹੀਂ ਪੈਣੀ ਕਿਸੇ ਦੀ ਵੀ। ਲਵਪ੍ਰੀਤ, ਭਾਬੀ ਹਿਟਲਰ ਮਾਸੀ ਕਹਿੰਦੇ ਇਹਨੂੰ ਫੌਰਨ ਹੀ ਲੈ ਕੇ ਜਾਊਂਗੀ ਹੁਣ ਮੈਂ ਨਾਲ, ਇਹਨੂੰ ਆਪਣੇ ਮੁੰਡੇ ਨੂੰ, ਇਹ ਇੱਥੇ ਖਰਾਬ ਹੋ ਗਿਆ। ਕੀਰਤੀ, ਹੋਏ। ਲਵਪ੍ਰੀਤ, ਭਾਬੀ ਰੋਣਾ ਨਹੀਂ, ਕਿਤੇ ਨਹੀਂ ਜਾਣ ਦਿੰਦਾ ਮੈਂ ਉਹਨੂੰ, ਯਕੀਨ ਰੱਖੋ। ਨਾਲੇ ਸੱਚ ਇੱਕ ਗੱਲ ਹੋਰ ਦੱਸਣੀ ਸੀ ਮੈਂ ਤੁਹਾਨੂੰ, ਮਾਸੀ ਜੀ ਕਹਿੰਦੇ ਕਿ ਅੰਮ੍ਰਿਤ ਵਾਲਾ ਨੰਬਰ ਹਿਟਲਰ ਮਾਸੀ ਨੂੰ ਦੇਣਾ ਏ, ਉਹ ਮੰਗਦੇ ਨੇ, ਕਹਿੰਦੇ ਸਾਡੇ ਮੁੰਡੇ ਦੇ ਨਾਮ ਆ ਇਹ। ਕੀਰਤੀ, ਫਿਰ ਹੋਵੇ ਉਹਨਾਂ ਦੇ ਨਾਂ, ਦੇਣਾ ਨਹੀਂ ਪਲੀਜ਼ ਲਵੀ, ਤੈਨੂੰ ਪਤਾ ਉਹੀ ਨੰਬਰ ਸਮਰ ਨੂੰ ਯਾਦ ਹੋਊਗਾ, ਜੇ ਉਹ ਵੀ ਉਹਨਾਂ ਨੂੰ ਦਿੱਤਾ ਫਿਰ ਉਹ ਆਪਣੇ ਨਾਲ ਗੱਲ ਕਿਵੇਂ ਕਰੂਗਾ ਬਾਹਰ ਆ ਕੇ? ਲਵਪ੍ਰੀਤ, ਚਲ ਫਿਰ ਆਪਾਂ 10 ਤਰੀਕ ਤੱਕ ਬਹਾਨਾ ਮਾਰ ਕੇ ਰੱਖ ਲੈਂਦੇ ਹਾਂ। ਕੀਰਤੀ, ਮੈਂ ਗੱਲ ਕਿਵੇਂ ਕਰੂੰਗੀ ਚਾਹਤ ਤੇ ਮੰਮੀ ਜੀ ਨਾਲ, ਨਾਲੇ ਸਾਰੀ ਚੈਟ ਡਿਲੀਟ ਕਰਨੀ ਪੈਣੀ ਆ ਸਾਰਿਆਂ ਦੀ, ਕਿੰਨਾ ਕੁਝ ਕਰਨਾ ਪੈਣਾ ਏ। ਲਵੀ, ਬਹੁਤ ਕੁਝ ਜੁੜਿਆ ਹੋਇਆ ਏ ਉਸ ਨੰਬਰ ਨਾਲ। ਲਵਪ੍ਰੀਤ, ਗੱਲ ਤਾਂ ਮੇਰੇ ਨੰਬਰ 'ਤੇ ਕਰ ਲਿਆ ਕਰਿਓ, ਨਾਲੇ ਕੀ ਜੁੜਿਆ ਹੋਇਆ ਹੈ ਦੱਸਿਓ ਨੰਬਰ ਨਾਲ ਤੁਹਾਡਾ? ਕੀਰਤੀ, ਮੈਨੂੰ ਆ ਜਿਹੜਾ ਤੇਰੇ ਕੋਲ ਆ ਨੰਬਰ, ਬੇਸ਼ੱਕ ਉਹਨਾਂ ਦਾ ਹੀ ਆ, ਪਰ ਮੈਨੂੰ ਉਹੀ ਯਾਦ ਰਹਿੰਦਾ ਏ, ਮੂੰਹ ਜ਼ਬਾਨੀ ਵੀ ਆ ਨਹੀਂ ਯਾਦ ਰਹਿੰਦਾ। ਲਵਪ੍ਰੀਤ, ਭਾਬੀ ਮਾਸੀ ਜੀ ਕਹਿੰਦੇ ਅੰਮ੍ਰਿਤ ਕਹਿੰਦਾ ਹੁੰਦਾ ਸੀ ਵੀ ਮੇਰਾ ਇਹ ਨੰਬਰ ਮੇਰੇ ਤੋਂ ਕਦੇ ਦੂਰ ਨਾ ਕਰਿਓ, ਇਸ ਲਈ ਦੇਣਾ ਚਾਹੀਦਾ ਏ ਆਪਾਂ ਨੂੰ ਭਾਬੀ। ਕੀਰਤੀ, ਲਵੀ ਵੈਸੇ ਉਹਨਾਂ ਨੂੰ ਤਾਂ ਹੁਣ ਫੋਨ ਚਲਾਉਣਾ ਨਹੀਂ ਆਉਂਦਾ, ਉਹਨਾਂ ਨੇ ਤਾਂ ਚਲਾਉਣਾ ਨਹੀਂ, ਫਿਰ ਜੇ ਲਿਜਾ ਕੇ ਹਿਟਲਰ ਮਾਸੀ ਨੇ ਜਾਂ ਵਕੀਲ ਦੀ ਕੁੜੀ ਨੇ ਤੋੜਤਾ ਫਿਰ? ਲਵਪ੍ਰੀਤ, ਹਾਂਜੀ ਇਹ ਵੀ ਹੋ ਸਕਦਾ ਏ ਸ਼ਾਇਦ, ਫਿਰ ਹੁਣ ਕੀ ਕਰੀਏ? ਉਹ ਨਾਲੇ ਕਹਿੰਦੇ ਸੀ ਵੀ ਉਹਨਾਂ ਦੇ ਸਾਰੇ ਬੈਂਕ ਅਕਾਊਂਟ ਇਸੇ ਨੰਬਰ 'ਤੇ ਨੇ। ਕੀਰਤੀ, ਰਹਿਣ ਦੇ, ਆਪਾਂ ਨੇ ਨਹੀਂ ਦੇਣਾ, ਮਨਾ ਕਰ ਦਿਓ ਕੁਝ ਵੀ ਕਹਿ ਕੇ।
ਲਵਪ੍ਰੀਤ, ਪਰ ਭਾਬੀ ਇਹ ਫੈਸਲਾ ਤਾਂ ਮਾਸੀ ਜੀ ਦਾ ਏ, ਬਾਕੀ ਦੇਖਦੇ ਹਾਂ ਗੱਲ ਕਰਕੇ ਕੀ ਕਹਿੰਦੇ ਨੇ। ਕੀਰਤੀ, ਇਹ ਕਹਿੰਦੇ ਹੁੰਦੇ ਸੀ ਮੈਨੂੰ ਕਿ ਇਹ ਨੰਬਰ ਮੇਰਾ ਲੱਕੀ ਬਹੁਤ ਆ ਮੇਰੇ ਲਈ, ਮੈਂ ਕਦੇ ਨਹੀਂ ਬੰਦ ਕਰਨਾ ਇਹਨੂੰ। ਉਹਨਾਂ ਨੂੰ ਇਹ ਗੱਲ ਪਤਾ ਨਹੀਂ ਉਹਨਾਂ ਨੇ ਬੰਦ ਕਰ ਦੇਣਾ ਏ। ਸਮਝਾ ਤੂੰ ਇਹ ਗੱਲਾਂ ਮੰਮੀ ਜੀ ਨੂੰ ਪਲੀਜ਼। ਲਵਪ੍ਰੀਤ, ਓਕੇ ਭਾਬੀ, ਕਹਿਣਾ ਏ ਮੈਂ ਮਾਸੀ ਜੀ ਨੂੰ। ਕੀਰਤੀ, ਨਾਲੇ ਚਾਹਤ ਕਿੱਥੇ ਆ, ਗੱਲ ਨਹੀਂ ਕਰਦੀ ਉਹ? ਲਵਪ੍ਰੀਤ, ਕੁਛ ਨਹੀਂ ਭਾਬੀ, ਉਹ ਮਾਸੀ ਜੀ ਦਾ ਧਿਆਨ ਰੱਖਦੀ ਆ। ਮੈਂ ਇੱਕ ਆਪਣੇ ਘਰੋਂ ਮੱਝ ਲਿਆ ਕੇ ਇੱਧਰ ਬੰਨ੍ਹਤੀ, ਉਹਦੇ ਕੰਮ ਕਰਨ 'ਚ ਬਿਜ਼ੀ ਰਹਿੰਦੀ ਆ। ਕੀ ਹੋਇਆ, ਕੋਈ ਜ਼ਰੂਰੀ ਗੱਲ ਕਰਨੀ ਆ ਤੁਸੀਂ ਉਹਦੇ ਨਾਲ? ਕੀਰਤੀ, ਨਹੀਂ ਨਹੀਂ, ਪਰਸੋਂ ਦੀ ਨੇ ਮੈਸੇਜ ਨਹੀਂ ਦੇਖਿਆ ਮੇਰਾ, ਤਾਂ ਪੁੱਛਦੀ ਸੀ ਮੈਂ ਤਾਂ। ਚੱਲ ਵਧੀਆ ਏ, ਨਾਲੇ ਤੂੰ ਮੱਝ ਲਿਆਇਆ, ਘਰੇ ਦੁੱਧ ਨਹੀਂ ਸੀ ਹੁੰਦਾ, ਮੰਮੀ ਜੀ ਨੂੰ ਵੀ ਚਾਹੀਦਾ ਹੁੰਦਾ ਏ ਦਵਾਈਆਂ ਲੈਣ ਨੂੰ, ਨਾਲੇ ਚਾਹਤ ਕਮਜ਼ੋਰ ਜਿਹੀ ਆ, ਪੀ ਲਿਆ ਕਰੂਗੀ ਦੁੱਧ। 3 ਸਤੰਬਰ ਨੂੰ ਰਾਤ ਨੂੰ ਲਵਪ੍ਰੀਤ ਨੇ ਕੀਰਤੀ ਨੂੰ ਮੈਸੇਜ ਕਰਕੇ ਦੱਸਿਆ। ਲਵਪ੍ਰੀਤ, ਭਾਬੀ ਸਤਿ ਸ਼੍ਰੀ ਅਕਾਲ, ਕਿਵੇਂ ਹੋ? ਆਹ ਫੋਟੋਆਂ ਦੱਸੋ ਕਿਹਦੀਆਂ ਨੇ ਭਲਾ? ਕੁਝ ਫੋਟੋਆਂ ਕੀਰਤੀ ਨੂੰ ਭੇਜਦੇ ਹੋਏ। ਕੀਰਤੀ ਜਦੋਂ ਮੈਸੇਜ ਦੇਖਦੀ ਆ ਤਾਂ ਖੁਸ਼ ਹੋ ਕੇ, ਓਏ ਇਹ ਤਾਂ ਮੇਰਾ ਪੁੱਤ ਆ ਫਤਿਹ, ਛੋਟੇ ਹੁੰਦੇ। ਲਵਪ੍ਰੀਤ, ਹਾਂਜੀ ਭਾਬੀ, ਇਹਦਾ ਬਰਥਡੇ ਆ, ਤੁਹਾਨੂੰ ਪਤਾ ਏ? ਕੀਰਤੀ, ਤਾਰੀਖ ਨਹੀਂ ਯਾਦ ਮੈਨੂੰ, ਪਰ ਮੈਨੂੰ ਲੱਗਦਾ ਇਹ ਵੀ ਇਸੇ ਮਹੀਨੇ ਹੁੰਦਾ ਏ ਸ਼ਾਇਦ। ਲਵਪ੍ਰੀਤ, ਹਾਂਜੀ 6 ਨੂੰ ਆ। ਇੱਕ ਖਿਡੌਣਾ ਟਰੈਕਟਰ ਦੀਆਂ ਫੋਟੋਆਂ ਭੇਜਦੇ ਹੋਏ, ਆਹ ਦੇਣਾ ਏ, ਦੇਖਿਓ ਭਾਬੀ ਵਧੀਆ ਏ। ਕੀਰਤੀ, ਹਾਂ ਸੋਹਣਾ ਏ, ਰੈੱਡ ਕਲਰ ਨਹੀਂ ਲਿਆ ਟਰੈਕਟਰ ਦਾ, ਉਹਨੂੰ ਪਸੰਦ ਆ ਰੈੱਡ ਕਲਰ। ਲਵਪ੍ਰੀਤ, ਨਹੀਂ ਭਾਬੀ, ਉਹ ਜਦੋਂ ਆਇਆ ਸੀ ਤਾਂ ਕਹਿ ਕੇ ਗਿਆ ਸੀ, ਮਾਮੇ ਵਾਲੇ ਟਰੈਕਟਰ ਨਾਲ ਦਾ ਟਰੈਕਟਰ ਲੈਣਾ ਏ ਮੈਂ ਆਪਣੇ ਬਰਥਡੇ 'ਤੇ, ਮੈਨੂੰ ਲੈ ਕੇ ਦਿਓ ਮਾਮੂ। ਕੀਰਤੀ, ਹੁਣ ਫਿਰ 6 ਸਾਲ ਦਾ ਤਾਂ ਹੋ ਗਿਆ, ਤਾਂ ਹੀ ਮੰਗਦਾ ਏ ਆਪਣੀ ਪਸੰਦ। ਜਦੋਂ 3 ਕੁ ਸਾਲ ਦਾ ਸੀ ਇਹਨਾਂ ਕੋਲ ਟਰੈਕਟਰ 'ਤੇ ਹੀ ਬੈਠਾ ਰਹਿੰਦਾ ਸੀ, ਉਤਰਦਾ ਨਹੀਂ ਸੀ ਹੁੰਦਾ। ਕਹਿੰਦਾ ਹੁੰਦਾ ਸੀ ਮੈਂ ਵੀ ਮਾਮੇ ਨਾਲ ਦਾ ਟਰੈਕਟਰ ਲਊਂ, ਮੈਨੂੰ ਪਸੰਦ ਆ ਸੋਨਾਲੀਕਾ। ਮੈਨੂੰ ਯਾਦ ਆ ਜਦੋਂ ਵੀ ਮਿਲਣ ਜਾਇਆ ਕਰਦੀ ਸੀ ਇਹ ਜੇਲ੍ਹ 'ਚੋਂ ਦੀਦੀ ਕੋਲ ਹਰ ਵਾਰ ਨਵਾਂ ਖਿਡੌਣਾ ਲੈ ਕੇ ਜਾਂਦੇ ਹੁੰਦੇ ਸੀ ਇਹਦੇ ਲਈ। ਲਵਪ੍ਰੀਤ, ਕੋਈ ਨਹੀਂ ਭਾਬੀ, ਮੈਂ ਉਹਨੂੰ ਅੰਮ੍ਰਿਤ ਦੀ ਤਰ੍ਹਾਂ ਹੀ ਪਿਆਰ ਕਰੂੰਗਾ, ਉਹਨੂੰ ਪਤਾ ਵੀ ਨਹੀਂ ਲੱਗਣਾ ਵੀ ਕੌਣ ਲੈ ਕੇ ਆਇਆ ਏ ਉਹਦੇ ਲਈ ਟਰੈਕਟਰ, ਦੇਖਿਓ ਤੁਸੀਂ ਫਿਰ। ਕੀਰਤੀ, ਮੰਮੀ ਜੀ ਨੂੰ ਪਸੰਦ ਆ? ਲਵਪ੍ਰੀਤ, ਮੰਮੀ ਜੀ ਤਾਂ ਤੁਹਾਡੀ ਗੱਡੀ ਗਿਫਟ ਕਰਨ ਨੂੰ ਫਿਰਦੇ ਸੀ, ਆਰਡਰ ਕੀਤਾ ਹੋਇਆ ਸੀ, ਪਰ ਐਨ ਟਾਈਮ 'ਤੇ ਹਿਟਲਰ ਮਾਸੀ ਨੇ ਸਾਰਾ ਕੁਝ ਖੋਹ ਕੇ ਸਭ ਖਤਮ ਕਰਤਾ। ਮਾਸੀ ਜੀ ਕਹਿੰਦੇ ਹੁਣ ਇੰਨਾ ਕੁ ਗਿਫਟ ਤਾਂ ਦੇਣਾ ਹੀ ਪੈਣਾ ਏ।
ਵੀ ਮੇਰੀਆਂ ਕੁੜੀਆਂ ਨੂੰ ਵੀ ਨਾ ਕੋਈ ਗੱਲ ਪਤਾ ਲੱਗੇ ਤੇ ਗਿਫਟ ਵੀ ਨਾ ਰਹੇ ਜਵਾਕ ਨੂੰ ਦੇਣ ਤੋਂ। ਕਹਿੰਦੇ ਤੂੰ ਟਰੈਕਟਰ ਦੇਖ ਕੇ ਲਿਆ ਵੀ, ਨਿਆਣਾ ਵਿੱਚ ਬੈਠ ਕੇ ਚਲਾ ਲਵੇ। ਕੀਰਤੀ, ਅੱਛਾ ਚਲ ਕੋਈ ਨਹੀਂ, ਗੱਡੀ ਵੀ ਦਿੱਤੀ ਜਾਊ ਕਦੇ, ਫਿਕਰ ਨਾ ਕਰਨ ਮੰਮੀ ਜੀ। ਲਵਪ੍ਰੀਤ, ਭਾਬੀ ਕਈ ਦਿਨ ਹੋ ਗਏ ਸਤਨਾਮ ਦੇ ਫੋਨ ਆਉਂਦੇ ਨੇ, ਕਹਿੰਦੇ ਮਾਮੇ ਨਾਲ ਗੱਲ ਕਰਾਓ, ਮੈਂ ਬਹਾਨੇ ਲਾ ਕੇ ਟਾਲ ਦਿੰਨਾ ਏ, ਕੀ ਕਰਾਂ ਕੀ ਦੱਸਾਂ ਉਹਨੂੰ। ਕੀਰਤੀ, ਪਰ ਲਵੀ ਕਦ ਤੱਕ ਲੁਕੋਈ ਜਾਉਂਗੀ, ਦੱਸਣਾ ਤਾਂ ਪੈਣਾ ਹੀ ਆ ਇੱਕ ਦਿਨ ਤਾਂ। ਲਵਪ੍ਰੀਤ, ਹੋਰ ਕੀ ਭਾਬੀ, ਮੈਨੂੰ ਤਾਂ ਡਰ ਲੱਗਦਾ ਈ ਕਿਤੇ ਐਂ ਨਾ ਜਾਵੇ ਪਤੰਦਰ। ਕੀਰਤੀ, ਹੋਰ ਕਿਤੇ ਨਾਲ ਦੀਦੀ ਹੁਣਾਂ ਨੂੰ ਵੀ ਨਾ ਲੈ ਆਵੇ, ਉਹ ਤਾਂ ਹਿਟਲਰ ਮਾਸੀ ਵੱਲ ਹੀ ਪਹੁੰਚ ਜਾਣਗੀਆਂ ਫਿਰ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਵੀ ਤੁਸੀਂ ਉੱਧਰ ਨਹੀਂ ਰਹਿੰਦੇ ਹੁਣ। ਨਾਲੇ ਜੇ ਹਿਟਲਰ ਮਾਸੀ ਨੇ ਉਹਨਾਂ ਨੂੰ ਕੁਝ ਬੋਲਤਾ ਫਿਰ ਉਹਨਾਂ ਦੇ ਦਿਲ 'ਤੇ ਕੀ ਬੀਤੂਗੀ, ਤੂੰ ਆਪ ਸੋਚ ਕੇ ਦੇਖ। ਨਾਲੇ ਜੇ ਮੈਨੂੰ ਮੰਮੀ ਜੀ ਦੇ ਦੁੱਖ ਨਾਲ ਇੰਨੀ ਤਕਲੀਫ ਹੁੰਦੀ ਆ ਤਾਂ ਤੂੰ ਸੋਚ ਕੇ ਦੇਖ ਉਹਨਾਂ ਨੂੰ ਕਿੰਨੀ ਤਕਲੀਫ ਹੋਊਗੀ। ਉਹ ਤਾਂ ਮੰਮੀ ਜੀ ਦੀਆਂ ਆਪਣੀਆਂ ਧੀਆਂ ਨੇ, ਕਿੰਨਾ ਤੜਫਣਗੀਆਂ ਵਿਚਾਰੀਆਂ। ਲਵਪ੍ਰੀਤ, ਹਾਂਜੀ ਭਾਬੀ, ਚਲੋ ਕੱਲ੍ਹ ਦੱਸ ਦਿੰਦੇ ਹਾਂ ਉਹਨਾਂ ਨੂੰ ਫਿਰ ਆਪਾਂ, ਹੈ ਨਾ। ਕੀਰਤੀ, ਲਵੀ ਨਾਲੇ ਸਮਰ ਨੇ ਆਉਣਾ ਸੀ ਅੱਜ ਤਾਂ ਬਾਹਰ, ਪਤਾ ਨਹੀਂ ਆਇਆ ਕਿਉਂ ਨਹੀਂ ਉਹਦਾ, ਕੋਈ ਫੋਨ ਮੈਸੇਜ ਵੀ ਨਹੀਂ ਆਇਆ ਉਹਦਾ। ਲਵਪ੍ਰੀਤ, ਕੋਈ ਨਾ ਭਾਬੀ ਆ ਜਾਊਗਾ ਉਹ ਵੀ, ਨਾਲੇ ਉਹ ਇੰਡੀਆ ਨਹੀਂ ਹੈਗਾ ਕੈਨੇਡਾ ਏ, ਹੁਣ ਉੱਥੇ ਦਿਨ ਚੜ੍ਹਿਆ ਹੋਊਗਾ। ਨਾਲੇ ਇੱਧਰ ਆਪਣੀ ਰਾਤ ਨੂੰ 4 ਤਰੀਕ ਹੋ ਜਾਣੀ ਏ, ਪਰ ਉੱਧਰ ਹਜੇ ਹੁਣ 3 ਹੋਈ ਹੋਊਗੀ। ਦਿਨ ਵਿੱਚ ਹੀ ਬਾਹਰ ਆਊਗਾ ਉਹ, ਰਾਤ ਨੂੰ ਤਾਂ ਨਹੀਂ ਸੀ ਆ ਸਕਦਾ। ਤੁਸੀਂ ਐਵੇਂ ਨਾ ਫਾਲਤੂ ਟੈਨਸ਼ਨ ਲਿਆ ਕਰੋ। ਚਲੋ ਹੁਣ ਸੌਂ ਜਾਓ, ਆਪੇ ਕਰ ਲੂਗਾ ਫੋਨ ਜਦੋਂ ਉਹ ਬਾਹਰ ਆਇਆ। 5 ਸਤੰਬਰ 2020 ਰਾਤ ਨੂੰ ਲਵਪ੍ਰੀਤ ਨੇ ਕੀਰਤੀ ਦੇ ਮੈਸੇਜ ਦੇਖਣ ਤੋਂ ਬਾਅਦ ਉਸ ਨੂੰ ਜਵਾਬ ਲਿਖਿਆ। ਲਵਪ੍ਰੀਤ, ਸੌਰੀ ਭਾਬੀ ਜੀ, ਦਿਨ 'ਚ ਟਾਈਮ ਨਹੀਂ ਮਿਲਿਆ ਫੋਨ ਚੁੱਕਣ ਦਾ, ਤਾਂ ਨਹੀਂ ਮੈਸੇਜ ਦੇਖੇ, ਬਿਜੀ ਸੀ। ਕੀਰਤੀ, ਕੋਈ ਨਹੀਂ, ਬਸ ਖਬਰਸਾਰ ਦੱਸ ਦਿਆ ਕਰੋ, ਹੋਰ ਨਹੀਂ ਕੁਝ ਵੀ ਚਾਹੀਦਾ ਮੈਨੂੰ। ਹੋਰ ਦੱਸੋ ਸਾਰੇ ਕਿਵੇਂ ਨੇ? ਲਵਪ੍ਰੀਤ, ਸਾਰੇ ਠੀਕ ਨੇ ਭਾਬੀ, ਤੁਸੀਂ ਦੱਸੋ, ਬਸ ਤੁਹਾਡੀ ਭੈਣ ਬਿਮਾਰ ਆ। ਕੀਰਤੀ, ਕੀ ਹੋ ਗਿਆ ਮੇਰੀ ਭੈਣ ਨੂੰ, ਠੀਕ ਨਹੀਂ ਚਾਹਤ? ਲਵਪ੍ਰੀਤ, ਕੰਮ ਕਰਦੀ ਫਿਰਦੀ ਸੀ ਵਿਹੜੇ 'ਚ, ਉੱਪਰ ਮੀਂਹ ਪੈ ਗਿਆ, ਫੀਵਰ ਹੋ ਗਿਆ। ਕੀਰਤੀ, ਕਿਉਂ ਕੰਮ ਨੂੰ ਕੀ ਸੀ, ਮੀਂਹ ਹਟੇ ਤੋਂ ਬਾਅਦ ਨਹੀਂ ਸੀ ਹੋ ਸਕਦਾ? ਹੁਣ ਦਵਾਈ ਦਵਾ ਲਿਆ ਕਿ ਨਹੀਂ? ਲਵਪ੍ਰੀਤ, ਬਸ ਜਿਹੋ ਜਿਹੇ ਤੁਸੀਂ ਹੋ ਉਹੋ ਜਿਹੇ ਉਹ ਆ, ਮੰਨਦੇ ਆ ਕਿਸੇ ਦੀ ਕਿਤੇ। ਕੀਰਤੀ, ਦਵਾਈ? ਲਵਪ੍ਰੀਤ, ਦਵਾ ਲਿਆਇਆ ਦਵਾਈ ਤਾਂ, ਹੋ ਜੂ ਠੀਕ।
ਟਿਕਣਾ ਤਾਂ ਉਹਨੇ ਹੁੰਦਾ ਨਹੀਂ। ਕੀਰਤੀ, ਅੱਛਾ। ਲਵਪ੍ਰੀਤ, ਚਲੋ ਭਾਬੀ, ਮੈਂ ਕੱਲ੍ਹ ਨੂੰ ਗੱਲ ਕਰੂੰਗਾ, ਮੈਂ ਹੁਣ ਖੇਤ ਜਾਣਾ ਏ, ਸੀਰੀ ਹੈ ਨਹੀਂ ਅੱਜ। ਨਾਲੇ ਤੁਸੀਂ ਵੀ ਸੋ ਜਾਓ ਹੁਣ, ਹੁਕਮ ਆ ਤੁਹਾਡੀ ਸੱਸ ਦਾ। ਕਹਿੰਦੇ ਅੱਧੀ ਅੱਧੀ ਰਾਤ ਤੱਕ ਕੀਰਤੀ ਲਿਖਦੀ ਰਹਿੰਦੀ ਆ, ਉਹਨੂੰ ਸਮਝਾਇਆ ਕਰੋ, ਸੋ ਜਾਇਆ ਕਰੇ ਟਾਈਮ ਨਾਲ। ਕੀਰਤੀ, ਠੀਕ ਆ, ਸੋ ਜਾਊਂਗੀ, ਪਰ ਪਹਿਲਾਂ ਇੱਕ ਰਚਨਾ ਅੱਧ ਵਿਚਾਲੇ ਪਈ ਆ, ਉਹਨੂੰ ਪੂਰੀ ਕਰਦੀ ਆ, ਫਿਰ ਸੋ ਜਾਊਂਗੀ। ਲਵਪ੍ਰੀਤ, ਆਹੋ, ਸੁਧਰਨਾ ਤਾਂ ਹੈ ਨਹੀਂ ਆਪਾਂ, ਕਰੋ ਮਨਮਰਜ਼ੀਆਂ, ਸਾਡੀ ਕੌਣ ਸੁਣਦਾ ਏ। ਸੋ ਜਾਇਓ ਜਦ ਦਿਲ ਕਰੂ, ਮੈਂ ਤਾਂ ਚੱਲਿਆ। ਇੰਨਾ ਕਹਿ ਲਵਪ੍ਰੀਤ ਨੇ ਆਪਣੇ ਫੋਨ ਨੂੰ ਜੇਬ 'ਚ ਪਾਇਆ ਤੇ ਖੇਤ ਚਲਾ ਗਿਆ। ਉਧਰ ਕੀਰਤੀ ਆਪਣੇ ਫੋਨ 'ਤੇ ਹੀ ਲਿਖਣ ਲੱਗ ਪਈ। ਉਹ ਲਿਖਣ ਵਿੱਚ ਇੰਨੀ ਖੋ ਗਈ ਕਿ ਉਸ ਨੂੰ ਪਤਾ ਹੀ ਨਾ ਲੱਗਿਆ ਕਦੋਂ 11 ਵੱਜ ਗਏ। ਅਚਾਨਕ ਉਸਦੇ ਫੋਨ 'ਤੇ ਮੈਸੇਂਜਰ 'ਤੇ ਇੱਕ ਮੈਸੇਜ ਆਇਆ, ਕੌਣ ਜੀ? ਜਿਸ ਨੇ ਉਸ ਨੂੰ ਪਰੇਸ਼ਾਨ ਕਰ ਦਿੱਤਾ, ਕਿਉਂਕਿ ਇਹ ਮੈਸੇਜ ਸਮਰ ਦੇ ਫੇਸਬੁੱਕ ਖਾਤੇ ਤੋਂ ਆਇਆ ਸੀ। ਪਰ ਮੈਸੇਜ ਕਰਨ ਵਾਲਾ ਕੌਣ ਸੀ, ਇਹ ਤਾਂ ਗੱਲ ਕਰਨ ਤੋਂ ਬਾਅਦ ਹੀ ਪਤਾ ਲੱਗ ਸਕਦਾ ਸੀ। ਇਸ ਲਈ ਕੀਰਤੀ ਨੇ ਮੈਸੇਂਜਰ ਖੋਲ੍ਹਿਆ ਤੇ ਮੈਸੇਜ ਦਾ ਜਵਾਬ ਦਿੱਤਾ। ਕੀਰਤੀ, ਤੁਸੀਂ ਕੌਣ ਜੀ? ਮੈਸੇਜ, ਤੁਸੀਂ ਕੀਰਤੀ ਭਾਬੀ ਹੋ? ਕੀਰਤੀ, ਹਾਂਜੀ ਮੈਂ ਕੀਰਤੀ ਹਾਂ, ਪਰ ਤੁਸੀਂ ਕੌਣ ਹੋ? ਮੈਸੇਜ, ਭਾਬੀ ਮੈਂ ਸਮਰ। ਕੀਰਤੀ, ਮੈਂ ਕਿਵੇਂ ਯਕੀਨ ਕਰ ਲਵਾਂ ਕਿ ਤੁਸੀਂ ਸਮਰ ਹੋ? ਮੈਸੇਜ, ਭਾਬੀ ਮੈਂ ਸਮਰ ਹੀ ਹਾਂ, ਪਲੀਜ਼ ਮੇਰਾ ਯਕੀਨ ਕਰੋ। ਕੀਰਤੀ, ਚਲੋ ਫਿਰ ਮੈਨੂੰ ਪਹਿਲਾਂ ਇੱਕ ਵੌਇਸ ਮੈਸੇਜ ਭੇਜੋ, ਫਿਰ ਮੈਂ ਆਵਾਜ਼ ਸੁਣ ਕੇ ਮੰਨ ਲਵਾਂਗੀ। ਜੇ ਮੇਰੀ ਤਸੱਲੀ ਲਈ ਤੁਸੀਂ ਆਵਾਜ਼ ਭੇਜ ਸਕਦੇ ਹੋ ਤਾਂ ਭੇਜੋ। ਮੈਸੇਜ, ਭਾਬੀ ਮੈਂ ਸਮਰ ਹੀ ਹਾਂ, ਅਜੇ ਨਹੀਂ ਸੈਂਡ ਕਰ ਸਕਦਾ ਵੌਇਸ ਮੈਸੇਜ। ਭਾਬੀ ਫੋਨ ਵਕੀਲ ਦਾ ਏ, ਜਿਹੜਾ ਮੈਨੂੰ ਜੇਲ੍ਹ ਵਿੱਚੋਂ ਲੈਣ ਆਇਆ ਸੀ ਉਹਦਾ। ਕੱਲ੍ਹ ਆਪਣਾ ਫੋਨ ਲੈ ਕੇ ਫਿਰ ਫੋਨ ਕਰੂੰਗਾ। ਤੁਸੀਂ ਰੋਸ਼ਨ, ਮਾਸੀ ਜੀ, ਅੰਮ੍ਰਿਤ, ਲਵੀ ਸਾਰੇ ਕਿਵੇਂ ਨੇ? ਤੁਹਾਡਾ ਵਿਆਹ ਸੀ ਹੈ ਨਾ 1 ਸਤੰਬਰ ਨੂੰ? ਕੀਰਤੀ, ਹੁਣ ਯਕੀਨ ਹੋ ਗਿਆ ਮੈਨੂੰ। ਸਮਰ ਕਿਵੇਂ ਆ ਤੂੰ? ਕਦੋਂ ਆਇਆ ਬਾਹਰ ਤੂੰ ਜੇਲ੍ਹ 'ਚੋਂ? ਸਮਰ, ਮੈਂ ਠੀਕ ਹਾਂ ਭਾਬੀ, ਕੱਲ੍ਹ ਫੋਨ ਕਰੂੰਗਾ ਮੈਂ, ਫਿਰ ਗੱਲਾਂ ਕਰਾਂਗੇ ਸਾਰੀਆਂ ਆਪਾਂ। ਹੁਣ ਮੈਂ ਆਹ ਕਾਗਜ਼ ਪੜ੍ਹ ਕੇ ਫਿਰ ਸਾਈਨ ਕਰਕੇ ਦੇਣੇ ਨੇ ਸਵੇਰੇ, ਬਹੁਤ ਸਾਰੇ ਨੇ ਇਹ, ਪੜ੍ਹਦੇ ਪੜ੍ਹਦੇ ਹੀ ਸਵੇਰ ਹੋ ਜਾਣੀ ਆ। ਮੈਂ ਅਜੇ ਹੁਣੇ ਬਾਹਰ ਆਇਆ 2 ਵਜੇ, ਅਜੇ ਮੈਂ ਰੋਟੀ ਵੀ ਖਾਣੀ ਆ। ਕੀਰਤੀ, ਚੱਲ ਠੀਕ ਆ, ਤੂੰ ਰੋਟੀ ਖਾ ਲੈ ਪਹਿਲਾਂ। ਕਿੰਨਾ ਟਾਈਮ ਹੋ ਗਿਆ ਹੁਣ ਤੇਰੇ ਕੋਲ? ਸਮਰ, ਰਾਤ ਦੇ 2 ਤੋਂ ਉੱਪਰ ਹੋ ਗਿਆ ਭਾਬੀ। ਚਲੋ ਠੀਕ ਆ, ਮੈਂ ਹੁਣ ਕੱਲ੍ਹ ਨਵਾਂ ਫੋਨ ਲੈ ਕੇ ਫੇਰ ਕਰਦਾ ਏ ਫੋਨ। ਨਾਲੇ ਸੱਚ, ਮੈਂ ਮੈਸੇਜ ਕੀਤੇ ਸੀ ਅੰਮ੍ਰਿਤ ਦੀ ਆਈਡੀ 'ਤੇ, ਪਰ ਉਹਨੇ ਦੇਖੇ ਨਹੀਂ, ਉਹਨੂੰ ਕਹਿ ਦਿਓ ਦੇਖ ਲਵੇ।
ਕੀਰਤੀ, ਹਮ ਠੀਕ ਆ, ਧਿਆਨ ਰੱਖੀ ਆਪਣਾ, ਠੀਕ ਹੈ? ਸਮਰ, ਹਾਂਜੀ ਭਾਬੀ। ਗੁੱਡ ਮਾਰਨਿੰਗ ਕੈਨੇਡਾ ਦੀ, bye. Kirti, very good morning, bye. Kirti ਨੇ ਸਮਰ ਨਾਲ ਗੱਲ ਕਰ ਲਈ ਸੀ। ਉਹ ਹੁਣ ਬੇਫਿਕਰ ਤਾਂ ਹੋ ਗਈ ਸੀ, ਪਰ ਸਮਰ ਦੇ ਮੂੰਹੋਂ ਅੰਮ੍ਰਿਤ ਦੇ ਮੈਸੇਜ ਨਾ ਦੇਖਣ ਵਾਲੀ ਗੱਲ ਸੁਣ ਕੇ ਉਹ ਰੋ ਪਈ ਤੇ ਸੋਚਾਂ ਵਿੱਚ ਗੁੰਮ ਗਈ। ਪਤਾ ਨਹੀਂ ਕਦੋਂ ਤੱਕ ਰੋਂਦੀ ਰਹੀ ਤੇ ਰੋਂਦੇ ਰੋਂਦੇ ਹੀ ਸੋ ਗਈ। ਸਵੇਰੇ ਉੱਠ ਕੇ ਉਸਨੇ ਸਭ ਤੋਂ ਪਹਿਲਾਂ ਲਵਪ੍ਰੀਤ ਨੂੰ ਆਪਣੇ ਤੇ ਸਮਰ ਦੀ ਹੋਈ ਗੱਲ ਬਾਰੇ ਮੈਸੇਜ ਕਰਕੇ ਦੱਸਿਆ। ਕੀਰਤੀ, ਲਵੀ ਕਿਵੇਂ ਆ, ਬਾਕੀ ਸਭ ਕਿਵੇਂ ਨੇ? ਤੈਨੂੰ ਇੱਕ ਗੁੱਡ ਨਿਊਜ਼ ਦੇਣੀ ਸੀ। ਸਮਰ ਨਾਲ ਗੱਲ ਹੋਈ ਆ ਮੇਰੀ, ਤੂੰ ਉਹਦੇ ਮੈਸੇਜ ਨਹੀਂ ਦੇਖੇ ਇਹਨਾਂ ਦੀ ਆਈਡੀ 'ਤੇ? ਉਹ ਮੈਨੂੰ ਕਾਰਨ ਪੁੱਛਦਾ ਸੀ, ਪਰ ਮੈਂ ਅਜੇ ਕੁਝ ਵੀ ਨਹੀਂ ਦੱਸਿਆ। ਤੂੰ ਮੈਸੇਜ ਦੇਖ ਕੇ ਰਿਪਲਾਈ ਕਰ ਦਵੀਂ, ਠੀਕ ਹੈ? ਉਸ ਤੋਂ ਬਾਅਦ ਕੀਰਤੀ ਨੇ ਚਾਹਤ ਨੂੰ ਵੀ ਮੈਸੇਜ ਕਰ ਦਿੱਤਾ। ਕੀਰਤੀ, ਹੈਲੋ, ਕਿਵੇਂ ਆ ਛੋਟੀ? ਥੋੜ੍ਹੀ ਦੇਰ ਬਾਅਦ ਚਾਹਤ ਨੇ ਉਸੇ ਮੈਸੇਜ ਦੇਖ ਕੇ ਜਵਾਬ ਦਿੱਤਾ। ਚਾਹਤ, ਹਾਂਜੀ ਦੀਦੀ, ਕਿਵੇਂ ਹੋ? ਮੈਂ ਤਾਂ ਠੀਕ ਹਾਂ, ਤੁਸੀਂ ਦੱਸੋ? ਕੀਰਤੀ, ਠੀਕ ਹਾਂ ਬਸ, ਤੂੰ ਦੱਸ, ਫੀਵਰ ਉਤਰ ਗਿਆ ਤੇਰਾ? ਮੰਮੀ ਕਿਵੇਂ ਨੇ, ਕਿੱਥੇ ਨੇ? ਚਾਹਤ, ਹਾਂਜੀ ਦੀਦੀ, ਉਤਰ ਗਿਆ। ਮਾਸੀ ਜੀ ਤਾਂ ਗੁਰਦੁਆਰੇ ਗਏ ਹੋਏ ਨੇ। ਕੀ ਹੋਇਆ ਦੀਦੀ? ਕੀਰਤੀ, ਸਮਰ ਆ ਗਿਆ ਬਾਹਰ, ਮੇਰੀ ਗੱਲ ਹੋਈ ਆ ਉਹਦੇ ਨਾਲ ਰਾਤੀ, ਕਹਿੰਦਾ ਸੀ ਦਿਨ ਵਿੱਚ ਫੋਨ ਕਰੂੰ। ਚਾਹਤ, ਸ਼ੁਕਰ ਆ, ਮੈਂ ਫੇਰ ਕਰਦੀ ਹਾਂ ਗੱਲ ਦੀਦੀ, ਪਹਿਲਾਂ ਮੈਂ ਮਾਸੀ ਜੀ ਨੂੰ ਦੱਸ ਕੇ ਆਉਂਦੀ ਹਾਂ। ਕੀਰਤੀ, ਘਰ ਆ ਜਾਣਗੇ ਫੇਰ ਦੱਸ ਦਵੀਂ, ਬੋਲਣਗੇ ਤੈਨੂੰ ਮੰਮੀ ਜੀ। ਚਾਹਤ, ਨਹੀਂ ਕੁਝ ਨਹੀਂ ਹੁੰਦਾ, ਮੈਂ ਹੁਣੇ ਦੱਸ ਕੇ ਆਊਂ। ਕੀਰਤੀ ਨੇ ਰੋਕਿਆ ਵੀ, ਪਰ ਚਾਹਤ ਨੇ ਇੱਕ ਨਾ ਸੁਣੀ ਤੇ ਨਸੀਬ ਕੌਰ ਨੂੰ ਦੱਸਣ ਲਈ ਗੁਰਦੁਆਰਾ ਸਾਹਿਬ ਹੀ ਪਹੁੰਚ ਗਈ। ਸਾਰਾ ਦਿਨ ਕੀਰਤੀ ਨੇ ਸਮਰ ਦੇ ਫੋਨ ਦੀ ਉਡੀਕ ਕੀਤੀ, ਪਰ ਫੋਨ ਨਾ ਆਇਆ। ਫਿਰ ਸ਼ਾਮ ਨੂੰ 6:30 ਵਜੇ ਦੇ ਕਰੀਬ ਸਮਰ ਦਾ ਮੈਸੇਜ ਆਇਆ। ਸਮਰ, ਭਾਬੀ ਕੀ ਗੱਲ ਹੋ ਗਈ, ਤੁਹਾਨੂੰ ਮੈਸੇਂਜਰ 'ਤੇ ਫੋਨ ਕਿਉਂ ਨਹੀਂ ਲੱਗਦਾ? ਕੀਰਤੀ, ਪਤਾ ਨਹੀਂ ਸਮਰ। ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।